ਧਾਰੀਵਾਲ ਦੀ ਵੱਡੀ ਸਮੱਸਿਆ ਸ਼ਮਸ਼ਾਨ ਘਾਟ ਨੇੜੇ ਕੂੜੇ ਦਾ ਡੰਪ, ਜਿਸ ਨੂੰ ਲੈ ਕੇ ਸ਼ਿਵ ਸੈਨਾ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਮਿਲੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੂੰ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ ਦੱਸਿਆ ਕਿ ਸ਼ਮਸ਼ਾਨ ਘਾਟ ਨੇੜੇ ਪਏ ਕੂੜੇ ਦੇ ਢੇਰ ਕਾਰਨ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਦੇ ਸਬੰਧ ਵਿੱਚ ਅਸੀਂ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੂੰ ਮਿਲੇ ਹਾਂ ਅਤੇ ਪ੍ਰਧਾਨ ਸਾਹਿਬ ਨੇ ਸਾਨੂੰ 2 ਮਹੀਨੇ ਦਾ ਸਮਾਂ ਦਿੱਤਾ ਹੈ ਕਿ 2 ਮਹੀਨੇ ਤੱਕ ਇਹ ਸਾਰਾ ਕੂੜੇ ਦਾ ਡੰਪ ਜਿਹੜਾ ਖਤਮ ਕਰ ਦਿੱਤਾ ਜਾਵੇਗਾ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ। ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ, ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ ਅਸੀਂ ਕਮੇਟੀ ਘਰ ਆਏ ਆ। ਮੈਂ ਦੁੱਗਲ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਜਦੋਂ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਸ਼ਮਸ਼ਾਨ ਘਾਟ ਹੈ, ਜਿੱਥੇ ਸਾਰੇ ਸ਼ਹਿਰ ਦੇ ਲੋਕ, ਇੱਕੋ ਹੀ ਸ਼ਮਸ਼ਾਨ ਘਾਟ ਆ ਧਾਰੀਵਾਲ, ਉਹਦੇ ਬਾਹਰ ਜਿਹੜਾ ਕੂੜੇ ਦਾ ਡੰਪ ਆ, ਉਹਦਾ ਇੰਨੇ ਕੁ ਬੁਰੇ ਹਾਲਾਤ ਨੇ ਕਿ ਸਮੈਲ ਤੇ ਕੂੜਾ ਜਿਹੜਾ ਸੜਕ ਦੇ ਉੱਤੇ ਆ ਗਿਆ, ਸ਼ਮਸ਼ਾਨ ਘਾਟ ਦੇ ਅੰਦਰ ਪਾਣੀ ਜਾ ਰਿਹਾ। ਲੇਕਿਨ ਪਿਛਲੇ ਕੁਝ ਦਿਨਾਂ ਤੋਂ ਵੈਸੇ ਉੱਥੋਂ ਕੂੜਾ ਚੁੱਕਿਆ ਜਾ ਰਿਹਾ, ਉੱਥੇ ਮਸ਼ੀਨਾਂ ਲੱਗੀਆਂ, ਚਾਰ ਪੰਜ ਟਰਾਲੀਆਂ ਲੱਗੀਆਂ, ਪਰ ਦੁੱਗਲ ਸਾਹਿਬ ਨੇ ਸਾਨੂੰ ਕਿਹਾ ਕਿ ਬਰਸਾਤ ਜਿਹੜੀ ਆ ਬਹੁਤ 15 ਦਿਨ ਤੋਂ ਹੋ ਰਹੀ ਆ, ਉਹਦੇ ਕਰਕੇ ਟਰਾਲੀ ਉੱਪਰ ਨਹੀਂ ਜਾ ਸਕਦੀ। ਤੇ ਹੁਣ ਉਹਨਾਂ ਨੇ ਜਲਦੀ ਸਾਨੂੰ ਆਸ਼ਵਾਸਨ ਦਿੱਤਾ ਕਿ 2 ਮਹੀਨੇ ਦੇ ਵਿੱਚ ਵਿੱਚ ਜਿਹੜਾ ਕੂੜਾ ਬਿਲਕੁਲ ਉੱਥੋਂ ਡੰਪ ਨੂੰ ਖਾਲੀ ਕਰ ਦਿੱਤਾ ਜਾਊਗਾ। ਜਿਹੜਾ ਅਗਲਾ ਕੂੜਾ ਆਊਗਾ, ਉਹ ਕੂੜੇ ਨੂੰ ਨਾਲ ਹੀ ਮਸ਼ੀਨਾਂ ਰਾਹੀਂ ਜੋ ਖਾਦ ਬਣਾਉਂਦੇ ਕੁਝ ਵੀ ਆ, ਉਹਨੂੰ ਜਲਦ ਨਾਲੋਂ ਨਾਲ ਹੀ ਉਹਨੂੰ ਸਮਾਪਤ ਕੀਤਾ ਜਾਊਗਾ। ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਇਹ ਜਿਹੜੀ ਮੁਸ਼ਕਲ ਸੀ, ਇਹ ਮੇਰੀ ਇਕੱਲੇ ਦੀ ਮੁਸ਼ਕਲ ਨਹੀਂ ਸੀ, ਇਹ ਸਾਰੇ ਸ਼ਹਿਰ ਨਿਵਾਸੀਆਂ ਦੀ ਮੁਸ਼ਕਲ ਸੀ। ਕਈ ਲੋਕ ਮੈਨੂੰ ਮਿਲੇ ਵੀ ਆ, ਕਈ ਲੋਕਾਂ ਨੇ ਫੋਨ ਤੇ ਵੀ ਗੱਲ ਕੀਤੀ ਆ। ਮੈਂ ਇਹੋ ਹੀ ਕਹੂੰਗਾ ਕਿ ਦੁੱਗਲ ਸਾਹਿਬ ਜਿਹੜੇ ਸਾਡੇ ਕਮੇਟੀ ਦੇ ਵਧੀਆ ਸਾਡੇ ਸ਼ਹਿਰ ਦੇ ਨਿਵਾਸੀ ਨੇ, ਉਹਨਾਂ ਨੇ ਸਾਨੂੰ ਕਿਹਾ ਕਿ ਜਲਦੀ, ਉਹਨਾਂ ਨੇ ਕਈ ਅਧਿਕਾਰੀਆਂ ਨੂੰ ਵੀ ਨਿਰਦੇਸ਼ ਹੁਣੇ ਦਿੱਤੇ ਆ ਕਿ ਜਲਦ ਤੋਂ ਜਲਦ ਜਿਹੜਾ ਵਾ ਉਹ ਕੂੜੇ ਦਾ ਕੋਈ ਹੱਲ ਕੀਤਾ ਜਾਏ। 2 ਮਹੀਨੇ ਦਾ ਸਾਡੇ ਕੋਲ ਟਾਈਮ ਮੰਗਿਆ ਤੇ ਮੈਂ ਆਸ ਕਰਦਾ ਤੇ ਸ਼ਹਿਰ ਨਿਵਾਸੀਆਂ ਨੂੰ ਵੀ ਕਹਿਣਾ ਕਿ 2 ਮਹੀਨੇ ਦੇ ਵਿੱਚ ਬਿਲਕੁਲ ਉੱਥੋਂ ਦਾ ਜਿਹੜਾ ਸੁਧਾਰ ਹੋ ਜਾਏਗਾ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਸ਼ਮਸ਼ਾਨ ਘਾਟ ਧਾਰੀਵਾਲ ਦੇ ਸਾਹਮਣੇ ਡੰਪ ਆ, ਇਹ 25-30 ਸਾਲ ਤੋਂ ਇਹ ਸਾਰਾ ਹੀ ਕੂੜਾ ਸ਼ਹਿਰਾਂ ਦਾ ਇਕੱਠਾ ਹੋ ਕੇ ਉੱਥੇ ਜਾ ਰਿਹਾ। ਇੱਥੋਂ ਤੱਕ ਕਿ ਪਿੰਡਾਂ ਦੇ ਵੀ ਕਈ ਉੱਥੇ ਆ ਜਾਂਦੇ ਆ ਤੇ ਬੜੀ ਵਾਰੀ ਚੁਕਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਹੁਣ ਵੇਖੋ ਵੀ ਅਸੀਂ ਘੱਟ ਤੋਂ ਘੱਟ 72-76 ਲੱਖ ਰੁਪਏ ਦਾ ਠੇਕਾ ਦੇ ਦਿੱਤਾ ਇਹਦੀ, ਮਸ਼ੀਨਾਂ ਉੱਥੇ ਲੱਗੀ ਦੀਆਂ, ਰੈਮੀਟੇਸ਼ਨ ਕਰਦੀਆਂ ਪਈਆਂ, ਪਰ ਪ੍ਰੋਬਲਮ ਇਹ ਆ ਵੀ ਇਹ ਕੋਈ ਵੀ ਅਸੀਂ ਆਪਣੇ ਘਰ ਦਾ ਮਕਾਨ ਵੀ ਬਣਾਉਂਦੇ ਆ ਨਾ, ਉਹਨੂੰ ਵੀ ਟਾਈਮ ਲੱਗਦਾ, 1-2 ਮਹੀਨੇ ਲੱਗਦੇ। ਤੇ ਇੰਨੇ ਚਿਰ ਦਾ ਕੂੜਾ ਇਕੱਠਾ ਹੋਇਆ ਪਿਆ ਵਾ ਤੇ ਹੁਣ ਅਸੀਂ ਇੱਥੇ ਮਸ਼ੀਨਾਂ ਲਗਾਈ ਦੀਆਂ, ਥੋੜ੍ਹਾ ਟਾਈਮ ਤੇ ਲੱਗਣਾ ਵਾ। ਇੱਕ ਵਿੱਚ ਮੌਸਮ ਖਰਾਬ, ਵੇਖੋ ਰੋਜ਼ ਬਾਰਿਸ਼ ਆ ਜਾਂਦੀ ਆ, ਫਿਰ ਸਾਡੇ ਕੋਲ ਕੋਈ ਹੋਰ ਜਗ੍ਹਾ ਨਹੀਂ। ਦੋ, ਤਿੰਨ, ਚਾਰ ਟਰਾਲੀਆਂ ਰੋਜ਼ ਧਾਰੀਵਾਲ ਦੇ ਵਿੱਚੋਂ ਆਉਂਦੀਆਂ ਵਾ ਕੂੜੇ ਦੀਆਂ, ਠੀਕ ਹੈ ਨਾ, ਉੱਥੇ ਜਾਣੀਆਂ ਹੁੰਦੀਆਂ। ਉਹ ਹੁੰਦਾ ਕੀ ਆ ਵੀ ਬਾਰਿਸ਼ ਜਦੋਂ ਹੁੰਦੀ ਆ, ਸਾਡੀਆਂ ਟਰਾਲੀਆਂ ਉੱਪਰ ਚੜ੍ਹ ਨਹੀਂ ਸਕਦੀਆਂ, ਬਹੁਤ ਭਾਰ ਬਣਿਆ ਦਾ ਵਾ, ਤੇ ਉਹ ਫਿਰ ਸਾਨੂੰ ਥੱਲੇ ਲਾਹਣੀਆਂ ਪੈਂਦੀਆਂ। ਹੁਣ ਮੈਨੂੰ ਪਤਾ ਥੋੜ੍ਹੇ ਦਿਨ ਹੋਏ ਆ ਇੱਥੇ ਡੈਥ ਹੋਈ ਕਿਸੇ ਦੀ, ਤੇ ਉਹਨਾਂ ਕਰਕੇ ਸਾਨੂੰ ਉੱਥੋਂ ਸਫਾਈ ਕਰਾਉਣੀ ਪਈ। ਜਦੋਂ ਅਸੀਂ JCB ਨਾਲ ਸਫਾਈ ਕਰਾਉਂਦੇ ਆ ਨਾ, ਤੇ ਉਹ ਸਮੈਲ ਆਉਂਦੀ ਹੈ, ਉਹਦੀ ਪ੍ਰੋਬਲਮ ਆਉਂਦੀ ਹੈ। ਮੈਂ ਪਬਲਿਕ ਦੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਨਾ ਵੀ ਜਿੱਥੇ ਇੰਨਾ ਚਿਰ ਐਡਜਸਟ ਕੀਤਾ, 1-2 ਮਹੀਨੇ ਦੀ ਪ੍ਰੋਬਲਮ ਹੈਗੀ ਹੈ, ਕਿਉਂਕਿ ਸਾਡੀਆਂ ਤੁਸੀਂ ਵੇਖ ਸਕਦੇ ਮਸ਼ੀਨਾਂ ਲੱਗੀਆਂ, ਉਹ ਜਦੋਂ ਬਰਸਾਤ ਆਉਂਦੀ ਆ, ਕਿਉਂਕਿ ਉੱਥੇ ਛੱਤ ਹੈ ਨਹੀਂ ਗੀ, ਤੇ ਉਦੋਂ ਕੰਮ ਰੁਕ ਜਾਂਦਾ ਵਾ। ਤੇ ਮੈਂ ਉਹੀ ਮਿੰਨਤ ਕਰਨਾ ਵੀ ਜਿੱਥੇ ਇੰਨਾ ਚਿਰ ਕੀਤਾ, ਹੋਰ 2 ਮਹੀਨੇ ਐਡਜਸਟ ਕਰੋ, ਤੁਹਾਨੂੰ ਬਿਲਕੁਲ ਐਂ ਵਧੀਆ ਸਾਫ਼ ਸੁਥਰਾ ਕਰਕੇ ਦਾਂ। ਕਿਉਂਕਿ ਗਾਂਹ ਅਸੀਂ ਇੱਥੇ ਵੱਡੀ ਨਹਿਰ ਦੇ ਕੰਢੇ ਤੇ ਜਦੋਂ ਤੁਸੀਂ ਜਾਓਗੇ, ਜਿੱਥੇ ਝੁੱਗੀਆਂ, ਉੱਥੇ ਇਹ ਮਸ਼ੀਨਾਂ ਲਾ ਤੀਆਂ, ਜਿਹੜੀਆਂ ਮਸ਼ੀਨਾਂ ਘੱਟ ਤੋਂ ਘੱਟ ਪੰਜ ਚਾਰ ਟਰਾਲੀਆਂ ਜਿਹੜੀਆਂ ਰੋਜ਼ ਦੀਆਂ ਉਹਨੂੰ ਟਰੀਟ ਕਰ ਦਿੰਦੀਆਂ ਵਾ। ਜਿਸ ਤਰ੍ਹਾਂ ਕਿ ਅਸੀਂ ਗਿੱਲਾ ਪਾਵਾਂਗੇ ਤੇ ਗਿੱਲੇ ਦੀ ਉਹ ਖਾਦ ਤਿਆਰ ਕਰ ਦਿੰਦੀਆਂ, ਜੇ ਸੁੱਕਾ ਪਾਵਾਂਗੇ, ਸੁੱਕੇ ਦਾ ਉਹਨਾਂ ਨੇ ਉਹ ਵੀ ਹੱਲ ਕਰ ਦਿੰਦੀਆਂ ਵੀ ਕੋਈ ਚੂੜਾ ਬਣ ਜਾਂਦਾ, ਕੋਈ ਖਾਦ ਤਿਆਰ ਹੋ ਜਾਂਦੀ ਹੈ। ਸਿਰਫ ਇਹ ਆ ਵੀ ਪਬਲਿਕ ਸਾਡਾ ਸਾਥ ਦੇ। ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਇਹੀ ਮਿੰਨਤ ਕਰਨਾ ਵੀ ਭਾਜੀ ਆਪਣੇ ਘਰ ਦੋ ਡਸਟਬਿਨ ਲਾਓ, ਇੱਕ ਗਿੱਲਾ ਤੇ ਇੱਕ ਸੁੱਕਾ, ਤਾਂ ਕਿ ਸਾਨੂੰ ਗਿੱਲਾ ਮਿਲੇ ਤੇ ਅਸੀਂ ਗਿੱਲੇ ਵਾਲੇ 'ਚ ਪਾਈਏ, ਠੀਕ ਆ। ਜਿਹੜੀ ਮਸ਼ੀਨ ਆ ਵੀ ਉਹ ਜਿਹੜਾ ਗਿੱਲੇ ਦਾ ਖਾਦ ਤਿਆਰ ਕਰਦੀ ਆ, ਤੇ ਜਿਹੜਾ ਸੁੱਕਾ ਵਾ, ਸੁੱਕੇ ਦਾ ਜੋ ਮੋਮ ਜਾਮਾ ਲਿਫਾਫਾ ਇੱਕ ਬੰਨੇ ਹੋ ਜਾਂਦਾ ਤੇ ਦੂਜਾ ਇੱਕ ਬੰਨੇ ਹੋ ਜਾਂਦਾ, ਉਹ ਸਾਡੀ ਵੀ ਪਬਲਿਕ ਸਾਥ ਦੇ। ਪਬਲਿਕ ਕੀ ਕਰਦੀ ਆ, ਇੱਕੋ ਹੀ ਰੱਖਿਆ ਹੁੰਦਾ ਉਹਨਾਂ ਨੇ ਡਸਟਬਿਨ, ਉਹਦੇ ਵਿੱਚ ਗਿੱਲਾ, ਉਹਦੇ ਸੁੱਕਾ ਪਾ ਦਿੰਦੇ, ਉਹਦੇ ਵਿੱਚ ਸ਼ੀਸ਼ਾ ਟੁੱਟਾ ਪਾ ਪੂ ਕੇ ਤੇ ਸਾਨੂੰ ਦੇ ਦਿੰਦੇ ਆ। ਉਹਨੂੰ ਜਦੋਂ ਅਸੀਂ ਅਲੱਗ-ਅਲੱਗ ਕਰਨੇ ਆ, ਸਾਨੂੰ ਟਾਈਮ ਲੱਗਦਾ, ਤੇ ਉਹ ਟਾਈਮ ਕਰਕੇ ਹੀ ਅਸੀਂ ਹੁਣ ਇਹ ਉਹੀ ਕਰਦੇ ਪਏ ਆ ਵੀ ਮਸ਼ੀਨਾਂ ਉੱਥੇ ਲਾਈ ਦੀਆਂ, ਲੱਖਾਂ ਰੁਪਏ ਦੀਆਂ ਮਸ਼ੀਨਾਂ ਲੱਗੀ ਦੀਆਂ, ਤੁਸੀਂ ਜਾ ਕੇ ਵੇਖ ਸਕਦੇ ਜੇ। ਇੰਨੀ ਸਮੈਲ 'ਚ ਸਾਡੇ ਬੰਦੇ ਕੰਮ ਕਰਨ ਦੇ ਉੱਥੇ।
ਕਿੰਨੀ ਕੁ ਦੇਰ 'ਚ ਹੱਲ ਹੋ ਜਾਏਗਾ?
ਘੱਟ ਤੋਂ ਘੱਟ 2 ਮਹੀਨੇ ਲੱਗ ਸਕਦੇ ਜੀ, ਕਿਉਂਕਿ ਥੋੜ੍ਹਾ ਮੌਸਮ ਖਰਾਬ ਕਰ ਗਿਆ। ਹੁਣ ਵੇਖੋ, ਅੱਜ 15-20 ਦਿਨ ਹੋ ਗਏ ਆ, ਮੌਸਮ ਇੰਨਾ ਖਰਾਬ ਹੈ, ਸਾਡਾ ਕੰਮ ਕੋਈ ਵੀ ਨਹੀਂ ਹੋ ਸਕਦਾ। ਜਿੱਦਣ ਅਸੀਂ ਟਰਾਲੀ ਲਾਉਂਦੇ ਆ, ਇੱਕ ਸਾਡਾ ਥੋੜ੍ਹੀ ਕਦੀ ਉੱਥੇ ਹੁਣ ਰਾਤ ਨੂੰ ਕੋਈ ਹੁੰਦਾ ਨਹੀਂ ਆ, ਕਦੀ ਕੋਈ ਨਾ ਕੋਈ ਬੈਟਰੀ ਚੁੱਕ ਕੇ ਲੈ ਜਾਂਦਾ, ਕਦੀ ਮੋਟਰ ਲਾਹ ਕੇ ਲੈ ਜਾਂਦਾ ਵਾ। ਹੁਣ ਉਹਦਾ ਵੀ ਹੱਲ ਕੀਤਾ ਹੋਇਆ ਤੇ ਬਕਾਇਦਾ ਸਪੈਸ਼ਲ।
ਇਹਦਾ ਮਤਲਬ ਕਿ ਚੋਰੀਆਂ ਹੋ ਰਹੀਆਂ ਸ਼ਹਿਰ 'ਚ?
ਹਾਂ, ਚੋਰੀਆਂ ਵੀ ਜਿਹੜੀਆਂ ਹੋ ਰਹੀਆਂ, ਉਹਦੇ ਵਾਸਤੇ ਵੀ ਅਸੀਂ ਹੁਣ ਪੂਰੀ ਸਖਤਾਈ ਕੀਤੀ ਆ। ਰਾਤ ਨੂੰ ਪੁਲਿਸ ਨੂੰ ਕਿਹਾ ਵਾ, ਗਸ਼ਤ ਫੇਰਦੀ ਆ ਥੋੜ੍ਹਾ ਜਿਹਾ, ਉਹਦਾ ਨਾਂ ਕੀ ਆ, ਉਹਦੀ ਠਾਹਰ ਮਿਲੀ ਆ। ਪਰ ਇਹ ਮੈਂ ਪਬਲਿਕ ਨੂੰ ਇਹੋ ਹੀ ਕਹਿੰਦਾ ਵੀ ਥੋੜ੍ਹਾ ਜਿਹਾ ਟਾਈਮ ਦਿਓ, ਤੇ ਉਹ ਹੌਲੀ ਹੌਲੀ ਤੁਸੀਂ ਦੇਖ ਸਕਦੇ ਕੰਮ ਹੋ ਰਿਹਾ ਵਾ, ਤੇ ਅਸੀਂ ਵੀ ਤੁਹਾਡੇ ਨਾਲ ਆ। ਸਾਡੇ ਕੋਲ ਹੋਰ ਕੋਈ ਹੱਲ ਨਹੀਂ, ਸਾਡੇ ਕੋਲ ਜਗ੍ਹਾ ਹੀ ਕੋਈ ਹੋਰ ਹੈ ਨਹੀਂ ਨਗਰ ਕਮੇਟੀ ਕੋਲ ਵੀ ਜਿਹੜਾ ਅਸੀਂ ਇਹਦਾ ਕੋਈ ਇਹਨੂੰ ਕਿਤੇ ਹੋਰ ਡੰਪ ਨੂੰ ਲੈ ਕੇ ਜਾ ਸਕੀਏ।